ਦੇਸੀ ਪੰਜਾਬ ਮੇਰਾ ਦੇਸੀ ਪੰਜਾਬ, ਦੇਸੀ ਪੰਜਾਬ ਮੇਰਾ ਦੇਸੀ ਪੰਜਾਬ। ਦੇਸੀ ਘੀ ਜਿੰਨਾ ਜੀ ਰਜ ਰਜ ਪੀ ਹੈ ਪੂਰਾ ਲਾਜਵਾਬ। ਦੇਸੀ ਪੰਜਾਬ ਮੇਰਾ ਦੇਸੀ ਪੰਜਾਬ, ਦੇਸੀ ਪੰਜਾਬ ਮੇਰਾ ਦੇਸੀ ਪੰਜਾਬ।
ਸਤਿ ਸ਼੍ਰੀ ਅਕਾਲ ਜੀ, ਗੁਰਨਾਮ ਸਿੱਧੂ ਹਾਜ਼ਰ ਹੈ ਇੱਕ ਵਾਰ ਫੇਰ ਪ੍ਰੋਗਰਾਮ ਲੈ ਕੇ ਦੇਸੀ ਪੰਜਾਬ ਤੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ ਜੀ ਘੁੜਿਆਣਾ। ਆਓ ਫਿਰ ਘੁੜਿਆਣਾ ਦੀਆਂ ਗਲੀਆਂ ਦੇ ਵਿੱਚ ਚੱਲੀਏ ਤੇ ਕਰੀਏ ਲੋਕਾਂ ਨਾਲ ਗੱਲਾਂ ਹੀ ਗੱਲਾਂ।
ਦੇਸੀ ਪੰਜਾਬ ਮੇਰਾ ਦੇਸੀ ਪੰਜਾਬ, ਪੰਜਾਬ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੱਥ ਜਾ ਜਾਣੇ ਮਿਲਣੀ ਮੁਲਣੀ ਤਾਂ ਨੀ ਚੱਕਰ 'ਚ ਖੜੇ ਆਏ ਕਰਕੇ ਖੜੇ ਹੋ ਸਾਰੇ? ਕਿਵੇਂ ਖੜੇ ਹੋ ਅੱਜ? ਹਾਂਜੀ, ਸਾਡਾ ਪ੍ਰੋਗਰਾਮ ਟੀਵੀ ਤੇ ਆਉਂਦਾ, ਇਦਾਂ ਥੋੜੀ ਆਉਂਦਾ।
ਤੁਹਾਡਾ ਪ੍ਰੋਗਰਾਮ ਦੇਖ ਤੇ ਟੀਵੀ ਤੇ ਦੇਖ ਲਾਂਗੇ ਜੀ।
ਅੱਛਾ, ਟੀਵੀ ਦੇਖਣਾ ਇੱਥੇ। ਅੱਛਾ, ਮੈਨੂੰ ਵੇਖਣ ਆਏ ਹੋ। ਕਿਆ ਬਾਤ ਆ, ਕਿਆ ਬਾਤ ਆ। ਵਿਆਹ ਹੋ ਗਿਆ ਤੁਹਾਡਾ?
ਹਾਂਜੀ, ਹੋਇਆ ਜੀ।
ਹੈ?
ਹਾਂਜੀ।
ਵਿਆਹ ਤੋਂ ਬਾਅਦ ਦਿਲੋਂ ਕਿੰਨੀ ਵਾਰੀ ਹੱਸੇ ਹੋ, ਉਹ ਦੱਸੋ ਮੈਨੂੰ ਦਿਲੋਂ।
ਹੱਸਦੇ ਹੀ ਰਹਿੰਦੇ ਆ।
ਹੈ? ਨਹੀਂ ਯਾਰ, ਨਹੀਂ ਆਇਆ ਨਹੀਂ ਯਾਰ, ਪਿੰਡ ਤਾਂ ਹੱਸਦੇ ਰਹਿੰਦੇ ਆ, ਘਰੇ ਜਾ ਕੇ
ਘਰੇ ਤਾਂ ਲੜਦੇ ਵੀ ਰਹਿੰਦੇ, ਹੱਸਦੇ ਵੀ ਰਹਿੰਦੇ ਆ।
ਕਦੇ ਸਾਡੀ ਭਰਜਾਈ ਤੇ ਗੁੱਸਾ ਆਇਆ ਕਦੇ?
ਸਾਡੇ ਹੈ ਹੀ ਨਹੀਂ ਜੀ।
ਅੱਛਾ, ਵਿਆਹ ਨਹੀਂ ਕਰਾਇਆ ਯਾਰ? ਮੈਨੂੰ ਪਤਾ ਨਹੀਂ ਕੀ, ਮੈਂ ਜਿੰਨੇ ਪਿੰਡਾਂ ਇਹਨਾਂ ਦਿਨਾਂ 'ਚ ਖਾਸ ਕਰਕੇ ਜਦੋਂ ਦਾ ਸਿਆਲ ਚੜਿਆ ਨਾ, ਮੈਂ ਜਿਹੜੇ ਜਿਹੜੇ ਪਿੰਡ ਜਾ ਰਿਹਾ ਮੈਨੂੰ ਕੁਆਰੇ ਨਹੀਂ ਕਹਿ ਸਕਦੇ, ਛੜੇ ਬਹੁਤ ਹੀ ਮਿਲ ਰਹੇ ਨੇ। ਬਾਈ ਉਹਨਾਂ ਦਾ ਸ਼ੁਮਾਰ। ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾਂ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਕਿਉਂ ਨਹੀਂ ਕਰਾਇਆ, ਕੀ ਚੱਕਰ ਪੈ ਗਿਆ?
ਬਸ ਆਹੀ।
ਹਾਂਜੀ, ਵਿਚੋਲਾ ਨਹੀਂ ਮਿਲਿਆ?
ਵਿਚੋਲਾ ਨਹੀਂ ਮਿਲਿਆ।
ਬਾਪੂ ਜੀ ਤੁਸੀਂ ਸੋਚ ਲੈਂਦੇ
ਨਹੀਂ, ਵਿਚੋਲੇ ਵਿਚਾਲੇ ਤਾਂ ਸੀਗੇ ਹੀ, ਬਸ ਘਰਾਂ ਦੀਆਂ ਗਰੀਬੀਆਂ ਜੀ।
ਸੀਗੇ। ਹਾਂ, ਅੱਛਾ, ਗਰੀਬੀਆਂ ਕਰਕੇ ਜਿਹੜਾ ਉਹ ਰਹਿ ਗਿਆ ਹਨਾ। ਤੁਸੀਂ ਗੁੱਸੇ ਕਿਹੜੀ ਗੱਲ ਤੋਂ ਹੁੰਦੇ ਹੋ?
ਕਿਸੇ ਤੋਂ ਵੀ ਨਹੀਂ।
ਕਿਸੇ ਤੋਂ ਨਹੀਂ ਹੁੰਦੇ?
ਨਾ।
ਨਹੀਂ ਘਰੇ ਵੀ ਨਹੀਂ?
ਨਾ। ਨਾ।
ਜੇ ਭਰਜਾਈ ਕਹਦੇ ਵੀ ਹਾਂ ਵੀ ਇੰਨੇ ਸੂਟ ਲੈ ਕੇ ਆਉਣੇ ਪੰਜ, ਫੇਰ ਕੋਈ ਗੁੱਸਾ ਨਹੀਂ?
ਲੈ ਦਿਆਂਗੇ, ਕੋਈ ਗੁੱਸਾ ਨਹੀਂ।
ਡਰਦੇ ਨਹੀਂ ਕਰਦੇ ਕਿ ਵੈਸੇ?
ਹਾਂ, ਕਮਾਉਣੇ ਕਾਹਦੇ ਖਾਤਰ ਹੈ, ਭਰਜਾਈ
ਮੈਂ ਕਿਹਾ ਤੇ ਗੁੱਸਾ, ਮੈਂ ਗੁੱਸਾ ਦਵਾ ਰਿਹਾ ਬਾਈ ਨੂੰ, ਗੁੱਸਾ ਹੀ ਨਹੀਂ ਕਰ ਰਿਹਾ। ਆ ਜਾ ਵੀਰੇ, ਆ ਯਾਰ ਸੋਹਣਾ ਕਿੱਡਾ ਲਿਸ਼ਕਵਾਂ ਜਿਹਾ ਸੂਟ ਸੱਟਿਆ। ਹਾ ਹਾ ਹਾ, ਆਹ ਤਾਂ ਸਿੰਗਰਾਂ ਵਾਲਾ ਪਾਇਆ ਵੀਰ।
ਹਾਂਜੀ ਹਾਂਜੀ, ਸਿੰਗਰਾਂ ਵਾਲਾ ਜੀ।
ਹੈ ਕਿੰਨੇ ਦਾ ਲਿਆ, ਕਿੱਥੋਂ ਲਿਆ?
ਰੇਹੜੀ ਤੋਂ ਲਿਆ ਜੀ।
ਰੇਹੜੀ ਤੋਂ? ਰੇਹੜੀ ਤੋਂ ਕਿੰਨੇ ਦਾ? ਆ ਸੁਣ ਲਾ ਪਹਿਲਾਂ ਯਾਰ, ਸਾਡੀ ਭਰਜਾਈ ਦਾ ਫੋਨ ਨਾ ਹੋਵੇ।
ਨਹੀਂ,
ਮੈਂ ਸੁਣਦਾ ਯਾਰ, ਛੱਡ ਯਾਰ, ਕਿਹਦਾ ਆਇਆ?
ਕੰਪਨੀ ਵਾਲਾ ਦਾ ਹੋਊਗਾ ਜੀ।
ਨਾਂ ਕੀ ਤੁਹਾਡਾ?
ਸੁਖਜਿੰਦਰ ਜੀ।
ਹੈਲੋ, ਹਾਂਜੀ ਬਾਈ ਜੀ, ਕੌਣ ਬੋਲ ਰਹੇ ਹੋ?
ਹੈਗਾ ਨਿੱਕੇ ਦਾ, ਮੈਂ ਪੀਏ ਬੋਲਣ ਡਿਆ ਉਹਨਾਂ ਦਾ। ਕੌਣ ਜੇ ਤੁਸੀਂ? ਭਾਜੀ ਪੀਏ ਬੋਲਣ ਡਿਆ ਉਹਨਾਂ ਦਾ। ਦੁਕਾਨ ਕੀ ਕੰਮ ਕਰ, ਦੁਕਾਨ ਤੇ ਲੱਗਾ?
ਹਾਂਜੀ ਹਾਂਜੀ।
ਆ ਦੁਕਾਨ ਤੇ ਨਹੀਂ ਆਉਂਦਾ ਉਹ। ਭਾਜੀ ਜਵਾਬ ਤੁਸੀਂ ਨਵਾਂ ਬੰਦਾ ਰੱਖ ਲਓ। ਆ ਨਹੀਂ ਪੱਕੀ ਗੱਲ, ਨਵਾਂ ਬੰਦਾ ਲੱਭੋ, ਇਹ ਨਹੀਂ ਆਊਗਾ। ਦੁਕਾਨ ਆ ਸਿਲਾਈ ਦਾ ਇਹ ਨਹੀਂ ਕਰਨਾ ਭਾਜੀ, ਇਹ ਨਵਾਂ ਕੰਮ ਕਰ ਲਿਆ ਨੇ ਸ਼ੁਰੂ।
ਸਿਲਾਈ ਦਾ ਕੰਮ।
ਹਾਂ ਨਵਾਂ ਬੰਦਾ ਕਹੇ ਇਹ ਤਾਂ ਨਵਾਂ ਨਵਾਂ ਕੰਮ ਕੀ ਕੀਤਾ ਸ਼ੁਰੂ। ਖੇਤੀਬਾੜੀ ਕਹਿੰਦਾ 4-5 ਕਿੱਲੇ ਲੈ ਲਈ ਠੇਕੇ ਤੇ ਆਪਾਂ। ਯਾਰ ਨਹੀਂ ਆਉਣਾ ਯਾਰ ਬਾਈ, ਗੱਲ ਖਤਮ ਯਾਰ, ਨਹੀਂ ਆਉਣਾ ਯਾਰ, ਗੱਲ ਖਤਮ ਯਾਰ। ਆ ਲੈ ਭਰਾ ਤੇਰਾ ਤਾਂ ਜਵਾਬ ਹੀ, ਤੂੰ ਆਪਦਾ ਨਵਾਂ ਕੰਮ ਲੱਭ ਹੈ। ਚੰਗਾ ਮੈਨੂੰ ਨਾ ਮਾਰੀ ਕਿਤੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਭਰਾ ਮੁੱਛਾਂ ਹੀ ਬੜੀਆਂ ਤਿੱਖੀਆਂ ਐ, ਮੈਨੂੰ ਲੱਗਦਾ ਮੇਰੇ ਵਿੱਚ ਨਾ ਵੱਜਣ ਕਿਤੇ।
ਫਾਜ਼ਿਲਕਾ ਤਹਿਸੀਲ ਦਾ ਪੰਜ ਮੈਂਬਰੀ ਕਮੇਟੀ ਦਾ ਪ੍ਰਧਾਨ ਆ ਇਕਬਾਲ ਸਿੰਘ ਕਢਾਣਾ, ਅਖਬਾਰਾਂ 'ਚ ਵੀ ਆਉਂਦਾ ਹੁੰਦਾ।
ਕਿਆ ਬਾਤ ਹੈ, ਤੁਹਾਨੂੰ ਇੰਨੇ ਮਸ਼ਹੂਰ ਜੇ?
ਹਾਂ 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 ਹਾਂ,
ਇਹ ਕਿਉਂ ਮਸ਼ਹੂਰ ਜੇ ਇੰਨੇ ਜੇ, ਮੈਨੂੰ ਦੱਸੋ।
ਪਿੰਡ ਦਾ ਚੌਕੀਦਾਰ ਵੀ ਆ।
ਅੱਛਾ ਨਹੀਂ ਇਹ ਕਾਰਨ ਕਿ ਮੈਂ ਵੀ ਮਸ਼ਹੂਰ ਹੋਣਾ ਚਾਹੁੰਦਾ, ਕਿਵੇਂ ਹੋਇਆ ਜਾਂਦਾ ਮੈਨੂੰ ਦੱਸੋ। ਕੰਮ ਕਿਹੜੇ ਇਹੋ ਜਿਹੇ ਕਰੇ ਜਾਣ ਜਿਹਦੇ ਨਾਲ ਬੰਦਾ ਮਸ਼ਹੂਰ ਹੋਏ?
ਜਿਹੜੇ ਪਿੰਡ ਦੀ ਭਲਾਈ ਵਾਸਤੇ ਕੰਮ ਕਰੇ।
ਮਤਲਬ ਪਿੰਡ ਦੇ ਜੇ ਭਲਾਈ ਦੇ ਕੰਮ ਕਰਦੇ ਬੰਦਾ ਮਸ਼ਹੂਰ ਹੋ ਜਾਂਦਾ।
ਹਾਂਜੀ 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 ਹਾਂਜੀ।
ਹੱਸਦੇ ਬੜੇ ਵਧੀਆ, ਇੱਕ ਵਾਰੀ ਹੱਸ ਕੇ ਵਿਖਾ ਦਿਓ ਮੈਨੂੰ ਘੈਂਟ ਜਿਹਾ। ਨਹੀਂ ਨਹੀਂ ਐ ਨਹੀਂ। ਅੱਛਾ ਮੈਂ ਅੱਜ ਮੇਰਾ ਜੀ ਜਿਹਾ ਕਰਦਾ ਸਾਰਿਆਂ ਦੇ ਹਾਸੇ ਲਵਾਂ ਨਾ, ਵਿੱਚ ਕੁਆਰੇ ਵੀ ਖੜੇ ਹੋਣੇ ਆ, ਵਿਆਹੇ ਵੀ ਖੜੇ ਹੋਣੇ ਆ, ਬਜ਼ੁਰਗ ਵੀ ਖੜੇ ਆ, ਤੇ ਛੜਾ ਤਾਂ ਮੇਰੇ ਖਿਆਲ ਉਹ ਗਿਆ ਚਲਾ ਬਾਈ ਪਿੰਡ ਦਾ। ਤੇ ਸਾਰਿਆਂ ਦੇ ਵੱਖਰੇ ਵੱਖਰੇ ਹਾਸੇ ਵੀ ਛੜਾ ਬੰਦਾ ਕਿਵੇਂ ਹੱਸਦਾ ਸਾਰਿਆਂ ਦੇ। ਬਾਈ ਜੇ ਕੋਈ ਖੁੱਲ ਕੇ ਹੱਸ ਦਿਓ।
ਲੈ ਬਾਈ।
ਲੈ ਇਹ ਤਾਂ ਖੰਗੂਰਾ ਹੈ, ਇਹ ਤਾਂ ਛੜੇ ਬੰਦੇ ਦਾ ਖੰਗੂਰਾ ਹੁੰਦਾ ਹੈ ਨਾ। ਤੇ ਮਾੜੇ ਹੱਸ ਕੇ ਵਿਖਾ ਦਿਓ ਫਿਰ ਇੱਕ ਵਾਰੀ ਪ੍ਰਧਾਨ। ਕਿਹੜੀ ਕਲਾਸ ਪੜਦਾ?
ਫੋਰਥ।
ਫੋਰਥ। ਇਹ ਫੋਰਥ ਇੱਕ ਤਾਂ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਯਾਰ। ਫੋਰਥ ਕਿਹੜੀ ਹੁੰਦੀ ਹੈ?
ਚੌਥੀ।
ਚੌਥੀ ਜਾਇਆ ਕਹਣਾ ਪਿੰਡਾਂ ਵਾਲੇ ਚੌਥੀ ਹੈ ਪਿੰਡ 'ਚ, ਫੋਰਥ ਫੋਰਥ ਲਾਈ ਹੈ। ਤੇ ਫੋਰਥ 'ਚ ਦੱਸ ਸਿਲੇਬਸ ਦੱਸ ਕਿਹੜਾ ਕਿਹੜਾ ਹੁੰਦਾ? ਹਾਏ ਫਸ ਗਿਆ ਨਾ। ਊੜਾ ਆੜਾ ABC ਨਹੀਂ ਆਉਂਦੀ ਨਾ? ਨਹੀਂ ਆਉਂਦੀ। ਹਾਏ ਡਰ ਗਿਆ, ਪਤਾ ਹੀ ਨਹੀਂ ਕੀ ਪੜਦਾ। ਚੱਲ ਗਾਣਾ ਸੁਣਾ ਦੇ ਫਿਰ।
ਚਾਚਾ ਜੀ ਨੂੰ।
ਅੱਛਾ ਤੈਨੂੰ ਨੀ ਚਾਚਾ, ਹਲੇ ਮੁੰਡੇ ਚਾਚਾ ਜੀ, ਮੁੰਡਾ ਕਹਿੰਦਾ ਗਾਣਾ ਆਉਂਦਾ ਚਾਚੇ ਨੂੰ।
ਹੋ ਨਾ ਹੀ ਪੈਪੇ ਦਾ ਨਿਸ਼ਾਨ ਸਾਡੇ ਚਾਦਰੇ ਉੱਤੇ, ਉਹ ਸਾਨੂੰ ਨੀਂਦ ਨਹੀਂ ਆਉਂਦੀ ਸਾਡੇ ਭਾਗ ਨੇ ਸੁੱਤੇ। ਹੋ ਨਾ ਹੀ ਪੈਪੇ ਦਾ ਨਿਸ਼ਾਨ ਸਾਡੇ ਚਾਦਰੇ ਉੱਤੇ, ਉਹ ਸਾਨੂੰ ਨੀਂਦ ਨਹੀਂ ਆਉਂਦੀ ਸਾਡੇ ਭਾਗ ਨੇ ਸੁੱਤੇ। ਜਿਹਦੇ ਕਰਕੇ ਬਰਾੜਾ ਨਾ ਹੈ ਨੌਕਰੀ ਮਿਲੇ, ਹੋ ਜਿਹਦੇ ਕਰਕੇ ਬਰਾੜਾ ਨਾ ਹੈ ਨੌਕਰੀ ਮਿਲੇ, ਓਏ ਅੱਗ ਲਾ ਕੇ ਫੂਕੀਏ ਕਨਾਲਾਂ ਚਾਰ ਨੂੰ, ਅੱਗ ਲਾ ਕੇ ਫੂਕੀਏ ਕਨਾਲਾਂ ਚਾਰ ਨੂੰ।
ਕੀ ਬਾਤ ਹੈ ਜੀ, ਬਹੁਤ ਸੋਹਣਾ ਯਾਰ, ਵਾਹ ਵਾਹ। ਹੁਣ ਮੈਂ ਨਾਲ ਦੇ ਤੋਂ ਮੇਰਾ ਜੀ ਕਰਦਾ ਇਹਦੇ ਤੋਂ ਵੀ ਸੁਣਾ ਯਾਰ।
ਉਹ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ।
ਉਹ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ। ਹਾਏ।
ਆਹਾ, ਕੀ ਬਾਤ ਹੈ ਯਾਰ, ਸਵਾਦ ਆ ਗਿਆ ਯਾਰ। ਦੇਖੇ ਆਹ ਤਾਂ ਦੁਨੀਆ 'ਚ ਗੁੰਮ ਹੀ ਹੋ ਗਿਆ ਸੀ ਬਾਈ, ਹਨਾ? ਕਿੱਥੇ ਪਹੁੰਚ ਗਿਆ ਸੀ?
ਮੈਂ ਕਿਤਾ ਹਮਾਨਾ ਜਾਵੜਾ ਸੀਗਾ।
ਹਾਏ, ਕੀ ਬਾਤ ਆ। ਲਿਵ ਲੱਗੀ ਲਿਵ।
ਹਾਂ।
ਬਾਈ, ਇੱਕ ਵਾਰੀ ਨਾ ਖੁੱਲ ਕੇ ਹੱਸ ਕੇ ਵਿਖਾ ਦੇ ਮੈਨੂੰ। ਐਵੇਂ ਨਹੀਂ, ਇੱਕ ਵਾਰੀ ਦੁਬਾਰਾ। ਨਹੀਂ ਯਾਰ, ਸਵਾਦ ਨਹੀਂ ਆਇਆ। ਐ ਨਜ਼ਾਰਾ ਆਇਆ ਕੋਈ ਪਿੰਡ 'ਚ? ਨਹੀਂ ਆਇਆ। ਬਾਈ ਜੀ, ਨਾਂ ਕੀ ਵੀਰ ਦਾ? ਸੱਤ ਪੁਰਖ। ਕਿਆ ਬਾਤ ਨਾ ਬਾਈ, ਕਿਆ ਮੈਂ ਨਾਂ ਦਾ ਫੈਨ ਹੋ ਗਿਆ। ਇੱਕ ਵਾਰੀ ਨਾ ਇੱਥੋਂ ਹੱਸਣਾ, ਇੱਥੋਂ ਇੱਥੋਂ। ਐਵੇਂ ਨਹੀਂ ਆਉਂਦਾ, ਇੱਥੇ ਆ ਕੇ ਰੁਕ ਜਾਂਦਾ। ਲੈ ਵੀ ਫੇਫੜਿਆਂ 'ਚ ਹੱਸਣਾ। ਇਹ ਐ ਨਹੀਂ ਹਾਸਾ ਬੰਦ, ਹਾਸਾ ਜਿਵੇਂ ਬੰਦ ਹੋ ਜਾਂਦਾ। ਜਿਉਂਦੇ ਰਹੋ ਵੀਰ, ਜਿਉਂਦੇ ਰਹੋ।
ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਤੀਰ। ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ।
ਹਾਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ। ਇਹ ਕੀ ਸੁਣਾਉਂਦੇ ਮੈਨੂੰ ਇਹ ਦੱਸੋ ਪਹਿਲਾਂ।
ਹਾਂਜੀ।
ਇਹ ਕੀ ਸੁਣਾਉਂਦੇ?
ਇਹ ਕੁਛ ਨਹੀਂ ਸੁਣਾਉਂਦਾ।
ਹੈ?
ਇਹ ਕੁਛ ਨਹੀਂ ਸੁਣਾਉਂਦਾ।
ਊੜਾ ਆੜਾ।
ਉਹ ਊੜਾ ਆਉਂਦਾ ਬਸ।
ਊੜਾ ਆੜਾ, ਚਲੋ ਊੜਾ ਆੜਾ ਹੀ ਸੁਣਾ ਦੇ ਫਿਰ ਅੱਜ। ਨਹੀਂ, ਉਹ ਹੀ ਸੁਣਾ ਦਿਓ, ਉਹ ਵੀ ਨਹੀਂ ਆਉਣਾ।
35 ਤੂੰ ਸੁਣਾਉਣੀ ਹੈ, ਤੂੰ ਗਾਣਾ ਮੈਂ ਸੁਣਾਤਾ।
35, ਚੱਲ ਐਂ ਕਰੋ, 23 24 ਸੁਣਾ ਦਿਓ। 35 ਨਾ ਸੁਣਾਓ, 23 24 ਸੁਣਾ ਦਿਓ।
23 24 ਕਿਵੇਂ ਇੱਕ?
ਮਤਲਬ ਇੰਨੇ ਕੁ ਅੱਖਰ ਸੁਣਾ ਦਿਓ, 23 24।
ਊੜਾ ਆੜਾ ਈੜੀ ਸੱਸਾ ਹਾ ਹਾ ਕੱਕਾ ਕੱਕਾ ਖੰਗਾ ਗੱਗਾ ਘੱਗਾ ਨੰਗਾ ਚੱਚਾ ਸੱਸਾ ਜੱਜਾ ਜੱਜਾ ਨਨਾ।
ਐਂ ਖਾਦੀ ਜਾ ਜਾਂਦੇ ਹੋ, ਜਿਹੜਾ ਨਹੀਂ ਆਉਂਦਾ।
ਲੈ ਮੈਂ ਸੁਣਾਉਣਾ।
ਆ ਲੈ ਲੈ, ਸੁਣਾਓ ਫਿਰ, ਆ ਲਓ ਜੀ।
ਹੈਲੋ, ਹਾਂਜੀ, ਸੁਣਾਓ।
ਹੈਲੋ ਹੈਲੋ, ਮਾਈਕ ਚੈੱਕ, ਠੀਕ ਹੈ।
ਊੜਾ ਊਠ ਅਨਾਰ ਏਟ ਸੰਤਰਾ ਹਾਥੀ ਘੋੜਾ ਕੁੱਤਰ ਖਮ ਗਊ ਘੋੜਾ ਸ਼ਮਤਾ ਛਾਲੀ ਜਾਦੂ ਝੰਡਾ ਟੋਕਰੀ ਥਾਣੇ ਧੋਬੀ ਨਲਕਾ ਪੱਤਾ ਫੱਟੀ ਬੱਕਰੀ ਭੇਡ ਮੋਰ ਜੱਕਾ ਰੇਡੂਆ ਲੱਟੂ ਹਿਰਣਾ।
ਮੈਨੂੰ ਤਾਂ ਆਪ ਨਹੀਂ ਸਮਝ ਆਈ ਕੀ ਕਹਿ ਗਿਆ। ਓਹੋ, ਇੱਕ ਅੱਗੇ ਅੱਗੇ।
ਬਸ ਉਹਦਾ
ਇਹ ਨਹੀਂ ਹੈ, ਲਾਸਟ ਵਾਲੀ ਲਾਈਨ ਹੈ ਸੱਸੇ ਪਰ ਬਿੰਦੀ, ਉਹਦੀ ਸੁਣਾਓ ਮੈਨੂੰ।
ਛੇ ਖੈ ਗੈ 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 ਜੈ ਫੈ ਲੈ ਲੈ।
ਬੱਲੇ ਵੀ ਆ, ਪਿੰਡਾਂ 'ਚ ਆਹੀ ਗੱਲਾਂ ਹੁੰਦੀਆਂ ਜੇ ਪਿੰਡਾਂ 'ਚ ਸਵਾਦ ਦਿੰਦੀਆਂ ਨੇ। ਬਾਈ ਸਤਿ ਸ਼੍ਰੀ ਅਕਾਲ। ਤੁਹਾਨੂੰ ਤਾਂ ਊੜਾ ਆੜਾ ਆਉਂਦਾ ਨਹੀਂ ਹੋਣਾ ਨਾ?
ਸਾਡੇ ਵੇਲੇ ਤਾਂ ਊੜਾ ਆੜਾ ਹੁੰਦਾ ਹੀ ਨਹੀਂ ਸੀਗਾ ਜੀ।
ਉਦੋਂ ਕੀ ਹੁੰਦਾ ਸੀ?
ਉਦੋਂ ਤਾਂ ਕੱਕਾ ਖੱਖਾ ਹੀ ਹੁੰਦਾ ਸੀ।
ਊੜਾ ਆੜਾ ਹੀ ਨਹੀਂ ਹੁੰਦਾ ਸੀ। ਅੱਛਾ, ਉਦੋਂ ਊੜਾ ਆੜਾ ਨਹੀਂ, ਕੱਕਾ ਖੱਖਾ ਤੋਂ ਸ਼ੁਰੂ ਹੁੰਦੇ ਸੀ।
ਤੋਂ ਸ਼ੁਰੂ।
ਹਾਂਜੀ।
ਬਚਤਾਂ ਕਰਦੇ ਜੀ, ਇਹਨਾਂ ਨੂੰ ਪੁੱਛੋ ਬਚਤਾਂ ਕੀ।
ਕਾਹਦੀਆਂ ਬਚਤਾਂ ਕਰਦੇ ਆ? ਤੁਹਾਨੂੰ ਵੀ ਫੜ ਕੇ ਰੱਖਣਾ।
ਮਹਾਰਾਜ, ਬਚਤ ਤਾਂ ਆਪਦੇ ਸਰੀਰ ਤੇ ਆ, ਜੋ ਕੁਛ ਕਰ ਸਕਦੇ।
ਹਾਂਜੀ।
ਸ਼ਕਤੀ ਇਹਨਾਂ ਕੋਲੇ ਪਰਿਵਾਰ ਚਲਾਉਣ ਦੀ।
ਪਰਿਵਾਰ ਚਲਾਉਣ ਦੀ।
ਨਾ ਇਹ ਸਿਲੰਡਰ ਵਰਤਦੇ ਜੇ, ਇਹਨਾਂ ਦੀ ਹਿੰਮਤ ਵੇਖੋ, ਪੁੱਛੋ ਇਹਨਾਂ ਨੂੰ ਸਾਰੀ ਜਾਣਕਾਰੀ।
ਦੱਸੋ ਜੀ, ਕਿਉਂ ਨਹੀਂ, ਕਿਹੜੀਆਂ
ਆਂਢੀ ਗੁਆਂਢੀ ਕਹਿੰਦੇ ਆ ਜੀ ਕਿ ਤੁਹਾਨੂੰ ਬਿੱਲ ਕਾਸ ਤੋਂ ਨਹੀਂ ਆਉਂਦਾ ਜੀ।
ਅੱਛਾ।
ਅਸੀਂ ਨਾ ਹੀ ਫਰਿੱਜ, ਨਾ ਕੂਲਰ।
ਅੱਛਾ।
ਆਮ ਬੁੜੀਆਂ ਜਿਹੜੇ ਭਾਂਡੇ ਭੁੰਡੇ ਮਾਂਜਦੀਆਂ, ਸਰਫ ਸਪਰੇ ਨਹੀਂ ਘਰੇ ਵੜਨ ਦਿੰਦੇ ਜੀ।
ਅੱਛਾ, ਵੜਨ ਨਹੀਂ ਦੇਣਾ।
ਤੀਸਰੇ ਨੰਬਰ ਤੇ ਅਸੀਂ ਆਮ ਟਰੈਕਟਰ ਫਿਰਦੇ, ਉਹਨਾਂ ਤੋਂ ਆਟਾ ਨਹੀਂ ਪਿਆਉਂਦੇ ਜੀ।
ਨਾ ਤੁਸੀਂ ਕੂਲਰ ਲਾਇਆ, ਨਾ ਫਰਿੱਜ ਲਾਈ ਹੈ, ਨਾ ਵਾਸ਼ਿੰਗ ਮਸ਼ੀਨ ਲਾਈ ਹੈ, ਨਾ ਭਾਂਡੇ ਧੋਣ ਵਾਲਾ ਸਾਬਣ ਰੱਖਿਆ, ਕੁਝ ਵੀ ਨਹੀਂ,
ਹਾਂਜੀ, ਜਿਹੜੀ ਆਮ ਸਵਾਹ ਨਹੀਂ ਹੁੰਦੀ, ਪੁਰਾਣੇ ਬਜ਼ੁਰਗ ਵਰਤਦੇ ਸੀ।
ਉਹਦੇ ਨਾਲ ਧੋਨੇ ਭਾਂਡੇ।
ਹਾਂਜੀ, ਤੁਸੀਂ ਦੇਖੋ ਸਰਫ ਨਾਲ ਕੋਈ ਗਲਾਸ ਧੋ ਕੇ ਦੇਖ ਲਓ, ਉਹਨੂੰ ਹਫ਼ਤੇ ਬਾਅਦ ਹਿਲਾਓ, ਉਹ ਫੇਰ ਉਹਦੇ ਵਿੱਚ ਝੱਗ ਹੁੰਦੀ ਹੈ ਜੀ।
ਅੱਛਾ ਜੀ,
ਕਿਉਂ ਬਿਮਾਰੀਆਂ ਲੱਗਦੀਆਂ? ਇਸੇ ਕਾਰਨ ਲੱਗਦੀਆਂ ਜੀ।
ਅੱਛਾ ਜੀ, ਤਾਂ ਹੀ ਤੁਸੀਂ ਉਮਰ ਕਿੰਨੀ ਹੋ ਗਈ ਜੀ?
ਉਮਰ ਹੋਣੀ ਹੈ ਜੀ 40-45 ਸਾਲ ਜੀ।
40-45 ਸਾਲ। ਹਾਂ, ਤੇ ਲੱਗਦੇ ਜਮਾਂ 26 ਸਾਲ ਵਾਲੇ।
ਹਾਂਜੀ ਮਹਾਰਾਜ ਜੀ, ਮੈਂ ਘੱਟੋ ਘੱਟ 200 ਕਿਲੋਮੀਟਰ ਸਾਈਕਲ ਚਲਾ ਦੂੰਗਾ ਡੇਲੀ ਜੀ।
200 ਕਿਲੋਮੀਟਰ ਡੇਲੀ।
ਹਾਂਜੀ, ਡੇਲੀ ਚਲਵਾ ਸਕਦੇ ਹਾਂ ਜੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਬੈਠੇ ਹੋ? ਧੁੱਪ ਧੁੱਪ ਸੇਕ ਰਹੇ ਹੋ?
ਹੋਰ ਜੀ, ਹੋਰ ਜੀ।
ਹਾਂਜੀ, ਕਿ ਘਰੋਂ ਸਾਡੀ ਆਂਟੀ ਨੇ ਕਹਿਤਾ ਵੀ ਚੱਲ ਬਾਹਰ,
ਮੈਂ ਆਂਟੀ ਦਾ ਕੀ ਆਖਣਾ,
ਨਹੀਂ ਗਿਆ ਕੁਛ? ਅੱਛਾ ਜੀ, ਹਾਲੇ ਦਿਲੋਂ ਖੁਸ਼ ਹੋਏ ਨਾ। ਮੈਂ ਹਾਸੇ ਲੱਭ ਰਿਹਾ ਸੀ ਪਿੰਡਾਂ ਵਿੱਚ, ਕਿੰਨੇ ਕੁ ਹਾਸੇ ਆ ਨਾ। ਇੱਕ ਵਾਰੀ ਦਿਲੋਂ ਹੱਸਿਓ ਆਂਟੀ ਦੇ ਨਾਂ ਤੇ, ਆਂਟੀ ਦੇ ਨਾਂ ਤੇ ਹੱਸਣਾ।
ਮੇਰੇ ਪੂਰੇ ਹੱਥ
ਉਹ ਕਹਿੰਦੇ ਬੜੇ ਗੰਦਾ ਮੁੰਡਾ, ਨਹੀਂ ਕਹਿਣਾ। ਅੱਛਾ, ਆਂਟੀ ਦੇ ਨਾਂ ਤੇ ਹਾਸਾ ਨਹੀਂ ਆਉਂਦਾ।
ਹਾਸਾ ਤਾਂ ਆਈ ਜਾਊਗਾ।
ਇਹਦੇ ਬਾਰੇ ਕੋ ਦੱਸੋ ਵੀ ਕੀ ਕੀ ਨੁਕਸ ਨੇ ਇਹਦੇ ਚ ਬੰਦੇ?
ਕੋਈ ਨੁਕਸ ਨਹੀਂ ਇਹਦੇ ਚ।
ਕੋਈ ਨੁਕਸ ਨਹੀਂ? ਤੁਸੀਂ ਦੱਸੋ ਇਹਦੇ ਚ,
ਇਹ 'ਚ ਵੀ ਕੋਈ ਨੁਕਸ ਨਹੀਂ।
ਇਹਨਾਂ ਦੋਵਾਂ ਚ ਕੋਈ ਨੁਕਸ ਹੈਗਾ?
ਠੀਕ ਹੈ ਜੀ, ਬਿਲਕੁਲ ਵਧੀਆ।
ਠੀਕ ਰਹਿੰਦੇ? ਦਵਾਈ ਦੂਈ ਚੱਲਦੀ ਇਹਨਾਂ ਦੀ?
ਨਹੀਂ ਨਹੀਂ, ਰਿਸਟ ਪੁਸ਼ਟ ਹੈ ਜੀ।
ਅੱਛਾ, ਪਰਲੇ ਚੱਲਦੀ ਕਾਹਦੀ ਦਵਾਈ? ਆ ਗਿਆ ਨਾ ਨੁਕਸ, ਕਹਿੰਦੇ ਕੋਈ ਨੁਕਸ ਨਹੀਂ।
ਨਹੀਂ, ਠੀਕ ਹੈ, ਦੱਸੋ।
ਕਾਹਦੀ ਦਵਾਈ ਚੱਲਦੀ?
ਦਵਾਈ ਜੀ।
ਮਣਕੇ ਡਿੱਗੇ ਕਿਤੇ, ਡਿੱਗ ਪਏ ਕਿਤੇ ਰਾਹ 'ਚ? ਅੱਛਾ, ਰੀੜ ਦੀ ਹੱਡੀ ਹਿੱਲੇ ਆ। ਮੈਂ ਕਿਹਾ ਡਿੱਗ ਪਏ ਕਿਤੇ ਹੈ, ਡਿੱਗ ਪਏ ਹਨਾ। ਕਿੰਨੇ ਮਣਕੇ?
ਦੋ।
ਦੋ। 33 ਦੋ ਗਏ, 31 ਰਹਿ ਗਏ। ਤੇ 31 ਚੱਲਦੇ ਹੋ?
ਬਾਕਤੀਆਂ ਤੇ।
ਜਾਂ 31 ਵਾਲਾ ਬੰਦਾ ਕਿਵੇਂ ਹੱਸਦਾ? ਹੱਸ ਕੇ ਵਿਖਾਏ ਮਾੜਾ ਜਿਹਾ।
ਹਾਂ, ਹੱਥ ਕੇ ਗਾ ਲੈ ਹੋਰ।
ਕਿਉਂ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਤਾਂ ਲੀਡਰ ਲੂਡਰ ਲੱਗਦੇ ਹੋ ਹਨਾ? ਹਾਂਜੀ, ਕੀ ਹੈ? ਪਟਵਾਰੀ ਨੇ?
ਹਾਂਜੀ, ਨਹੀਂ ਜੀ।
ਮੁੰਡਾ ਮੇਰਾ ਰੋਵੇ ਮੈਨੂੰ, ਤੂੰ ਕਾਹਦਾ ਪਟਵਾਰੀ ਵੇ ਆ? ਇਹ ਇੱਕ ਤਾਂ ਹੁੰਦਾ ਪਟਵਾਰੀ ਅਸਲੀ ਕਾਗਜ਼ਾਂ ਵਾਲਾ, ਇੱਕ ਹੁੰਦਾ ਪਿੰਡ ਦਾ ਵੈਸੇ ਪਟਵਾਰੀ। ਅੱਛਾ, ਪਿੰਡ ਵਾਲੇ ਪਟਵਾਰੀ ਕਹਿੰਦੇ ਆ।
ਹਾਂਜੀ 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 ਹਾਂਜੀ, ਪਿੰਡ ਤੋਂ।
ਇਹ ਮਤਲਬ ਖੁਸ਼ੀ ਮਿਲਦੀ ਪਟਵਾਰੀ ਕਹਿ, ਇਹ ਕਿਉਂ ਕਹਿੰਦੇ?
ਖੁਸ਼ੀ ਮਿਲਦੀ ਹੈ, ਕੰਮਕਾਰ ਕਰਦੇ ਰਹੀਦਾ ਜੀ।
ਹਾਂਜੀ ਬਾਪੂ ਜੀ, ਕਹਿੰਦੇ ਬਜ਼ੁਰਗਾਂ ਨੂੰ ਵੇਖ ਕੇ ਨਾ ਵੈਸੇ ਦਿਲ ਖੁਸ਼ ਹੋ ਜਾਂਦਾ।
ਦੱਸੋ ਜੀ। ਨਹੀਂ, ਬਜ਼ੁਰਗ ਤਾਂ ਤੁਸੀਂ ਆਖਣਾ ਮਾੜੀ ਗੱਲ ਕੀਤੀ।
ਹਾਏ, ਮੈਂ ਆਹੀ ਗੱਲ ਸੁਣਨਾ ਕਿੰਨੇ ਦਿਨਾਂ ਤੋਂ ਮੈਂ ਆਹ ਗੱਲ ਸੁਣੀ ਨਹੀਂ ਸੀ, ਅੱਜ ਸੁਣ ਲਈ।
ਸੁਣ ਲਈ ਨਾ।
ਮੈਂ ਹੁਣ ਦੱਸੋ ਤੁਹਾਨੂੰ ਕੀ ਕਹਿ ਕੇ ਸੰਬੋਧਨ ਕਰਾਂ?
ਨਹੀਂ ਬਸ ਤਾਂ ਨਹੀਂ ਨਹੀਂ, ਮੁੰਡਾ ਨਹੀਂ, ਮੁੰਡਾ ਤਾਂ ਤੂੰ ਆਖੋ।
ਹਾਂ, ਕੀ ਕਹਾਂ? ਹਾਂ, ਅੰਕਲ।
ਬਸ ਅੰਕਲ ਹੀ ਬੜਾ ਹੈ।
ਅੰਕਲ ਫਿਰ ਬਜ਼ੁਰਗਾਂ 'ਚ ਆ ਜਾਂਦਾ।
ਨਹੀਂ ਆਉਂਦਾ।
ਨਹੀਂ ਆਉਂਦਾ ਨਾ, ਤੁਸੀਂ ਨਹੀਂ ਆਉਂਦੇ, ਤੁਸੀਂ ਵੇਰ ਕੇ ਆਏ ਬੈਠੇ ਜੇ।
ਮੈਂ ਨਹੀਂ ਨਾ ਆਉਂਦਾ।
ਕੋਈ ਕਹਿੰਦਾ ਵੇਰ ਕੇ ਆਏ ਬੈਠੇ ਜੇ, ਇਹਨਾਂ ਦੀ ਮਰਜ਼ੀ ਹੈ।
ਇਹ ਇਹਨਾਂ ਦੀ ਮਰਜ਼ੀ ਹੈ।
ਬਾਪੂ ਜੀ ਕੋਈ ਗੱਲ ਸੁਣਾਓ ਮੈਨੂੰ, ਕੋਈ ਵੀ ਪਿੰਡ ਦੀ ਜਾਂ ਬਚਪਨ ਦੀ ਤੁਹਾਡੀ।
ਅਸੀਂ ਤਾਂ ਯਾਰ ਤਾਸ਼ ਤੂਸ਼ ਖੇਡਣ ਵਾਲੇ ਬੰਦਿਆਂ ਚੋਂ।
ਅੱਛਾ,
ਤਾਸ਼ ਤੂਸ਼ ਇੱਥੇ ਕੁੱਟ ਲਈਦੀ ਹੈ ਬਿੰਦ।
ਗਾਲਾਂ ਨਹੀਂ ਪੈਂਦੀਆਂ ਘਰੋਂ?
ਗਾਲਾਂ ਤਾਂ ਨਹੀਂ ਪੈਂਦੀਆਂ।
ਨਹੀਂ ਬਈ, ਮਤਲਬ ਸੋਚ ਕੇ ਗਾਲਾਂ ਤਾਂ ਮੈਂ ਬੰਦੇ ਜ਼ਿਆਦੇ ਆ, ਮੈਂ ਹਿਸਾਬ ਲਾ ਕੰਟਰੋਲ ਕਰ ਗਿਆ ਬਾਬੂ, ਨਹੀਂ ਪੈਂਦੀਆਂ, ਕੰਟਰੋਲ ਜੇ ਕਰ ਗਿਆ ਨਾ, ਪੈਂਦੀਆਂ ਨੇ।
ਚਲ ਆਈ ਗਿਣ ਲਓ ਵੀ।
ਆਏ ਗਏ। ਹਾਂਜੀ, ਵੇਲੇ ਟਾਈਮ। ਚਲੋ ਬਾਪੂ ਜੀ ਜਿਉਂਦੇ ਰਹੋ। ਉਹ ਕਿਵੇਂ ਹੋ ਤੁਸੀਂ? ਠੀਕ ਹੋ? ਆ ਗੁਲਾਬੀ ਪੱਗ ਬੰਨ ਮੁੰਡਿਆ।
ਅਜੇ ਵੀ ਵਿਆਹ ਤੇ ਜਿਹੜੇ ਸੁਪਨੇ ਨੇ ਨਾ ਮਨ 'ਚ ਜਾਂਦੇ ਹੀ ਨਹੀਂ ਪਏ। ਗੁਲਾਬੀ ਪੱਗ ਬੰਨ ਕੇ ਅਜੇ ਵੀ ਫੀਲਿੰਗ ਲਈ ਜਾਂਦਾ ਵੀਰ ਸਾਡਾ। ਹੈਂ? ਇਹ ਗੁਲਾਬੀ ਪੱਗ ਵੈਸੇ ਮਤਲਬ ਸ਼ੌਂਕ ਨਾਲ ਬੰਨਦੇ ਕੋਈ ਵੈਸੇ ਵਿਆਹ ਵਾਲੀ ਫੀਲਿੰਗ ਹੀ ਆ ਜੇ?
ਸ਼ੌਂਕ ਨਾਲ, ਸ਼ੌਂਕ ਨਾਲ।
ਹੈਂ? ਵਿਆਹ ਵਾਲੀ ਨਹੀਂ, ਉਹ ਬਾਪੂ ਸਾਡਾ ਕਹਿੰਦਾ ਵਿਆਹ ਵਾਲੀ ਫੀਲਿੰਗ।
ਵਾਲੀ ਪੱਗ ਹੈ ਇਹਦੇ ਬੰਦੇ।
ਹਾਂਜੀ, ਮੰਨ ਨਹੀਂ ਲੈਣਾ ਪਿੰਡ ਵਾਲੇ ਜਿਵੇਂ ਕਹਿੰਦੇ ਆ। ਹਾਂਜੀ, ਕੀ ਹੋ ਗਿਆ? ਅੱਛਾ, ਰਿਸ਼ਤੇਦਾਰੀ। ਇਹ ਕੀ ਲੱਗਦੇ ਤੁਹਾਡੇ?
ਇਹ ਭਣੋਈਆ।
ਇਹ ਕੀ ਭਣੋਈਆ? ਭਾਈਆ ਪ੍ਰਾਹੁਣਾ ਮੂੰਹ ਭਰ ਜਾਂਦਾ ਕਿ।
ਪ੍ਰਾਹੁਣਾ ਆਖੇ ਤੋਂ ਮੂੰਹ ਭਰ ਜਾਂਦਾ।
ਤੇ ਤੁਸੀਂ ਕੀ ਕਹਿੰਦੇ ਇਹਨਾਂ ਨੂੰ?
ਮੇਰੇ ਤਾਂ ਬਾਈ ਹੈ ਇਹ।
ਬਾਈ ਸਾਲਾ ਨਹੀਂ ਕਹਿਣਾ ਨਾ। ਅੱਛਾ, ਸਾਲਾ ਕਿਸੇ ਨੂੰ ਕਹਿ ਦੇਣਾ ਮੇਰਾ ਸਾਲਾ, ਤੇ ਸਾਲੇ ਨੂੰ ਐ ਗਾਲ ਕਿਵੇਂ ਕੱਢਤੀ ਨੇ, ਐ ਨਹੀਂ ਲੱਗਦਾ?
ਫਿਰ ਗੁੱਸਾ ਕਰਦੇ ਆ।
ਗੁੱਸਾ ਕਰਦੇ ਨੇ, ਪਰ ਜਿਹੜਾ ਰਿਸ਼ਤੇਦਾਰੀ ਉਹ ਤਾਂ ਮੰਨਣੀ ਪੈਣੀ ਨਾ।
ਫਿਰ ਜਵਾਕਾਂ ਦਾ ਮਾਮਾ ਆਖਿਆ ਜਾਂਦਾ ਜੀ।
ਹਾਂ, ਜਵਾਕਾਂ, ਮੇਰੇ ਜਵਾਕਾਂ ਦਾ ਮਾਮਾ। ਤੁਸੀਂ ਕੀ ਕਹਿੰਦੇ ਹੋ ਮੇਰਾ ਬਾਈ? ਪ੍ਰਾਹੁਣਾ ਨਹੀਂ ਕਹਿੰਦੇ ਕਦੀ?
ਬਾਈ।
ਜੇ ਪ੍ਰਾਹੁਣਾ ਬਣਾਇਆ ਤਾਂ ਕਹਿਣਾ ਪੈਣਾ ਵੀਰ। ਕਿਵੇਂ ਕੁੜੀਆਂ ਤੋਂ ਆਏ ਜੋ ਖੜਾ ਸੰਗਦਾ ਹੈਂ? ਸੰਗਦਾ ਕਾਹਤੋਂ ਹੈ? ਅੱਛਾ, ਬਿਮਾਰ ਹੋ?
ਹਾਂ ਜੀ, ਬੁਖਾਰ ਜਨ।
ਅੱਛਾ, ਬੁਖਾਰ ਹੈ। ਗਾਣਾ ਸੁਣਾਓ ਘੈਂਟ ਜਿਹਾ ਫਿਰ, ਘੈਂਟ ਜਿਹਾ ਸੁਣਾਓ।
ਦੀ ਤੁਹਾਡਾ ਵਿਆਹੁਣ ਗਿਆ ਸੀ ਮੁੰਡਾ ਨੀ ਕਰਤਾ ਚੌੜ ਚੌੜ ਵਿੱਚ ਕੁੰਡਾ, ਖਿੱਚ ਖਿੱਚ ਸ਼ਰਟ ਪਾੜਤੀ ਮੇਰੀ ਪੂਰੇ 360 ਦੀ। ਤੇ ਚਾਚੀ ਮੈਂ ਮਗਰੋਂ ਪਛਤਾਇਆ ਨੀ ਜੰਨ ਜਾ ਕੇ ਜੱਟਾਂ ਦੀ। ਆਂਦੀ ਤੁਸੀਂ ਸੋਫੀਆਂ ਦੇ ਨਾਲ ਰਹਿਣਾ ਵੀ ਸੇਠਾ ਮੰਨਦਾ ਮੇਰਾ ਕਹਿਣਾ, ਤੂੰ ਥੋਰਾਂ ਦੇ ਕੰਡਿਆਂ ਦੇ ਵਿੱਚ ਕਿਵੇਂ ਕੱਸ ਗਿਆ, ਜੈ ਵੱਡੀ ਦੇ ਤੂੰ ਜੱਟਾਂ ਵਿੱਚ ਕਿਵੇਂ ਫਸ ਗਿਆ ਵੇ। ਆ ਫੇਰ ਪਿਆਰ ਜੇ ਵਾਲਾ ਗਾਤਾ, ਮੈਨੂੰ ਕਹਿੰਦਾ ਖੰਡ ਦੀ ਪੁੜੀ ਨੀ ਆਪ ਸੱਜਰੇ ਮੱਖਣ ਦਾ ਪੇੜਾ। ਉਹ ਤਾਂ ਮੈਨੂੰ ਕਹਿੰਦੀ ਰੱਖੂ ਮਿੱਤਰਾ ਵੇ ਤੈਨੂੰ ਇੱਕ ਦਾ ਤਵੀਤ ਬਣਾ ਕੇ।
ਅਜੇ ਬੁਖਾਰ ਚੜਿਆ, ਜੇ ਬੁਖਾਰ ਨਾ ਹੁੰਦਾ ਖਰੇ ਕੀ ਹਾਲ ਬਣਾਉਣੇ ਹੈ। ਤਿੰਨ ਚਾਰ ਗਾਣੇ ਸੁਣਾ ਕੇ ਨਾਨ ਸਟਾਪ। ਅਜੇ ਬੁਖਾਰ ਜਣਾ, ਅਜੇ ਬੁਖਾਰ ਚੜਿਆ। ਆ ਵੇਖੀ ਹੁਣ ਲੱਗਦਾ ਸੈੱਲ ਕੱਢੋ ਇਹਦਾ।
ਪਾਣੀ ਹੋ ਗਏ ਡੂੰਘੇ ਝੋਨਾ ਲਾਉਣਾ ਹੀ ਛੱਡ ਦੇਣਾ, ਉਹਨਾਂ ਦੀ ਡੂੰਘੇ ਬੋਰ ਕਰਾਲਾ ਵੇ ਝੋਨੇ ਬਿਨਾ ਸਰਨਾ।
ਪਾਣੀ ਹੋ ਗਏ ਡੂੰਘੇ ਡੂੰਘੇ, ਆਪਾਂ ਨਹਾਉਣਾ ਹੀ ਛੱਡ ਦੇਣਾ। ਆਇਆ ਨਾ ਕਿਤੇ।
ਸਰਨਾ ਨਹੀਂ।
ਹਾਂਜੀ ਬਾਪੂ ਜੀ।
ਹਾਂਜੀ।
ਬੰਦੇ ਨੂੰ ਗੁੱਸਾ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਚੜਦਾ ਉਹ ਦੱਸਿਓ ਮੈਨੂੰ। ਹੌਲੀ ਹੌਲੀ ਚੱਲੋ ਮਾੜਾ ਜਿਹਾ ਮਨ ਆਰਾਮ ਨਾਲ ਟਹਿਲਦੇ ਚੱਲਦੇ।
ਕਿਸੇ ਗੱਲੋਂ ਨਹੀਂ ਚੜਦਾ ਗੁੱਸਾ, ਕਦੇ ਚੜਦਾ?
ਕਦੇ ਨਹੀਂ ਚੜਦਾ?
ਕਦੇ ਕਦੇ ਚੜ ਵੀ ਜਾਂਦਾ ਜਦੋਂ ਜਨਾਨੀ ਨਾ ਆਖੇ ਲੱਗੇ ਕਿਤੇ, ਮੁੰਡੇ ਨਾਲ ਆਖੇ ਲੱਗਣਾ, ਉਦੋਂ ਫਿਰ ਗਰਮੀ ਜ਼ਿਆਦਾ ਫਿਰ ਆਦੀ ਤਾਂ ਓੜਾ ਜ਼ਮੀਨ ਨਹੀਂ ਦੇਣੀ ਬਸ ਹੁਣ।
ਕਿਹੜੀ? ਹਾਏ, ਅੱਛਾ, ਮੁੰਡੇ ਨਾਲ ਗੱਲ ਸੁਣੋ ਬਾਈ ਜੀ, ਆਇਓ। ਅੱਛਾ, ਫਿਰ ਗੁੱਸਾ ਚੜਦਾ?
ਬਿਲਕੁਲ, ਅਸੀਂ ਆਪ ਹੀ ਵਾਹੀ ਕਰਾਂਗੇ ਹੁਣ।
ਅੱਛਾ, ਮੁੰਡੇ ਦੇ।
ਸਹੀ ਗੱਲ।
ਲੈ ਵੀ ਪਿੰਡ ਦੇ ਆ ਅਸਲੀ ਮਤਲਬ ਦਿਲੋਂ ਗੱਲ ਨਿਕਲੀ। ਇਹ ਸੱਚੀਆਂ ਗੱਲਾਂ ਨੇ?
ਸੱਚੀਆਂ ਜਮਾਂ।
ਹੈਂ ਜੀ?
ਜਮਾਂ।
ਇਹ ਕਹਿੰਦੇ ਮੁੰਡੇ ਆਖੇ ਨਾ ਲੱਗੇ ਤਾਂ।
ਆਖੇ ਲੱਗਦੇ ਨਹੀਂ ਨਾ।
ਲੱਗਦੇ ਨਹੀਂ, ਫਿਰ ਗੁੱਸਾ ਚੜਦਾ?
ਗੁੱਸਾ ਚੜਨਾ ਹੀ ਜੋ ਆਖੇ ਨਾ ਲੱਗਣਗੇ।
ਫਿਰ ਗੁੱਸਾ ਕਿਵੇਂ ਕੱਢਦੇ ਕਿਵੇਂ ਹੋ?
ਗੁੱਸਾ ਗਾਲਾਂ ਕੱਢ ਕੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਜੀ?
ਬਸ ਵਧੀਆ ਵਧੀਆ, ਚੜ੍ਹਦੀ ਕਲਾ ਜੀ। ਲਓ ਜੀ, ਇੱਕ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਂਦੇ ਆ ਜਿਹੜੀ ਪਿੰਡ ਘੁੜਿਆਣਾ ਦੀ ਹੈ, ਨਾਂ ਜੀ ਬੱਬੂ ਬਰਾੜ। ਬਹੁਤ ਸਾਰੇ ਗੀਤ ਲਿਖੇ ਨੇ ਉਹਨਾਂ ਨੇ, ਇਹਨਾਂ ਦੇ ਗੀਤ ਗਾ ਕੇ ਬਹੁਤ ਸਾਰੇ ਗਾਇਕਾਂ ਨੇ ਨਾਮ ਨਾ ਖੱਟਿਆ। ਤੁਹਾਨੂੰ ਆਪ ਹੀ ਦੱਸਣਗੇ ਕਿਹੜੇ ਕਿਹੜੇ ਗੀਤ ਉਹਨਾਂ ਦੇ ਮਾਰਕੀਟ 'ਚ ਆਏ ਨੇ ਔਰ ਆ ਰਹੇ ਨੇ।
ਸੁਰਪ੍ਰੀਤ ਸਨੀ ਦਾ Song ਸਾਡੇ ਨਾਲ ਵਿਆਹ, ਮਾਸ਼ਾ ਅਲੀ ਦਾ ਸ਼ੀਸ਼ਾ, ਦੀਪ ਢਿੱਲੋਂ ਜਸਮੀਨ ਜੱਸੀ ਦਾ ਦਿਲ ਤੇ ਜਾਨ ਔਰ ਬਲਕਾਰਨ ਖੀਲਾ ਜੀ ਦਾ ਸਤਿ ਸ੍ਰੀ ਅਕਾਲ।
ਹਾਂ,
ਹੋਰ ਵੀ ਨਵੇਂ ਨਵੇਂ ਮੇਰੇ ਟਰੈਕ ਕਰ ਰਹੇ ਨੇ, ਲਵਜੀਤ, ਸੰਗਰਾਮ ਹੰਜ਼ਰਾ, ਅਨੰਤਪਾਲ ਬਿੱਲਾ, ਜੱਸੀ ਗਿੱਲ, ਇਹਨਾਂ ਦੀ ਆਵਾਜ਼ 'ਚ ਮੇਰੇ ਨਵੇਂ ਆਉਣ ਵਾਲੇ ਟਰੈਕ ਆ ਰਹੇ
ਇਹ ਆ ਰਹੇ ਨਾ। ਕਿੰਨੀ ਦੇਰ ਹੋ ਗਈ ਤੁਹਾਨੂੰ ਲਿਖਦਿਆਂ ਨੂੰ?
ਨੇ। ਤਕਰੀਬਨ ਮੈਨੂੰ 17 ਤੋਂ 18 ਸਾਲ ਹੋ ਗਏ ਜੀ।
17-18 ਸਾਲ ਹੋ ਗਏ ਲਿਖਦੇ ਨਾ, ਲਿਖੀ ਜਾਂਦੇ ਹੋ।
ਬਸ ਲਿਖੀ ਜਾਂਦੇ ਜੀ, ਰਿਕਾਰਡ ਹੋਈ ਜਾਂਦੇ ਆ।
ਕਈ ਅੱਜ ਕੱਲ੍ਹ ਗੀਤਕਾਰ ਆਪ ਗਾਉਣ ਲੱਗ ਪਿਆ, ਤੁਸੀਂ ਵੀ ਵਿਚਾਰਿਆ ਇਸ ਤਰ੍ਹਾਂ
ਹਾਂਜੀ ਹਾਂਜੀ, ਮੈਂ ਬਹੁਤ ਜਲਦੀ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਇੱਕ, ਹਾਂਜੀ ਹਾਂਜੀ, ਮੈਂ ਲੈ ਕੇ ਆਉਂਗਾ ਟਰੈਕ।
ਆਪ ਗਾਓਗੇ? ਲਓ ਫਿਰ ਇਹਨਾਂ ਨੇ ਪਤਾ ਨਹੀਂ ਕਦੋਂ ਗਾਉਣਾ ਗਾਣਾ, ਮੈਂ ਅੱਜ ਹੀ ਸੁਣਨਾ ਬੱਬੂ ਹੋਰਾਂ ਨੂੰ।
ਹੋ ਚੰਡੀਗੜ੍ਹ ਪੜ੍ਹਦੀ ਆ ਪੂਰੀ ਐਸ਼ ਕਰਦੀ ਆ, ਹੋ ਚੰਡੀਗੜ੍ਹ ਪੜ੍ਹਦੀ ਆ ਪੂਰੀ ਐਸ਼ ਕਰਦੀ ਆ, ਬੇਬੇ ਤੋਰਦੀ ਵਿਆਹ ਦੀ ਗੱਲ ਪੈਰ ਉਹਦੇ ਫੜਦੀ ਆ। ਉਹ ਕਹਿੰਦੀ ਹਾੜੇ ਹਾੜੇ ਨਾ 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 ਮੇਰੀ ਮਾਂ, ਉਹ ਡਰਦੀ ਸ਼ਕੀਨ ਜੱਟੀ ਵਿਆਹ ਨੀ ਕਰਾਉਂਦੀ, ਕਿਸੇ ਹੜ ਬੁੱਝ ਜੱਟ ਨਾ ਵਿਆਹੀ ਜਾਵਾਂ ਨਾ। ਉਹ ਡਰਦੀ ਸ਼ਕੀਨ ਜੱਟੀ ਵਿਆਹ ਨੀ ਕਰਾਉਂਦੀ, ਕਿਤੇ ਹੜ ਬੁੱਝ ਜੱਟ ਨਾ ਵਿਆਹੀ ਜਾਵਾਂ ਨਾ।
ਦੇਸੀ ਪੰਜਾਬ ਮੇਰਾ ਦੇਸੀ ਪੰਜਾਬ।